ਮਹਾਕੁੰਭ ਦੇ ਵਿੱਚ ਇੱਕ ਵਾਰ ਫਿਰ ਜਿਹੜਾ ਭਿਆਨਕ ਅੱਗ ਲੱਗ ਗਈ ਹੈ। ਜੀ ਹਾਂ, ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਪੰਡਾਲ ਨੇ ਉਹ ਸੜ ਗਏ ਨੇ। ਇਸ ਅੱਗ ਦੀ ਜਿਹੜੀ ਘਟਨਾ ਵਾਪਰ ਗਈ ਇੱਕ ਵਾਰ ਫਿਰ, ਇਹ ਤੀਜੀ ਘਟਨਾ ਤੁਹਾਨੂੰ ਦੱਸ ਦਈਏ ਕਿ ਮਹਾਕੁੰਭ ਦੇ ਵਿੱਚੋਂ ਸਾਹਮਣੇ ਆਈ ਹੈ। ਉਸ ਤੋਂ ਪਹਿਲਾਂ ਵੀ ਇੱਕ ਵਾਰੀ ਅੱਗ ਲੱਗ ਚੁੱਕੀ ਹੈ। ਦੂਜੀ ਵਾਰ ਦੀ ਘਟਨਾ ਤੁਹਾਨੂੰ ਦੱਸ ਦਈਏ, ਭਾਜੜ ਪੈ ਗਈ ਸੀ ਮੌਨੀ ਅਮਾਵਸਿਆ ਦੀ ਇਸ਼ਨਾਨ ਦੀ ਰਾਤ, ਉਦੋਂ ਵੀ ਕਾਫੀ ਲੋਕਾਂ ਦੇ ਮਾਰੇ ਜਾਣ ਦੀ ਖਬਰ ਸਾਹਮਣੇ ਆਈ ਸੀ ਤੇ ਇੱਕ ਵਾਰ ਫਿਰ ਆ ਤੀਜੀ ਵਾਰ ਜਿਹੜੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ। ਉੱਥੇ ਤੁਹਾਨੂੰ ਦੱਸ ਦਈਏ, ਸ਼ੰਕਰਾਚਾਰਿਆ ਮਾਰਗ ਤੇ ਸੈਕਟਰ 18 ਦੇ ਪੰਡਾਲਾਂ 'ਚ ਇਹ ਅੱਗ ਲੱਗ ਗਈ। ਉੱਥੇ ਬਚਾਅ ਕਾਰਜ ਜਾਰੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਟੀਮਾਂ ਨੇ ਪਹੁੰਚ ਗਈਆਂ ਨੇ। ਗੱਡੀਆਂ ਲਗਾਤਾਰ ਪਾਣੀ ਦੇ ਨਾਲ ਇਸ ਅੱਗ ਨੂੰ ਬੁਝਾ ਰਹੀਆਂ ਨੇ। ਉੱਥੇ ਹੀ ਫਿਲਹਾਲ ਇਹਨਾਂ ਅੱਗ ਲੱਗਣ ਦਾ ਜਿਹੜੇ ਕਾਰਨਾਂ ਦਾ ਹਜੇ ਪਤਾ ਨਹੀਂ ਚੱਲਿਆ ਕਿ ਕਿਸ ਕਾਰਨਾਂ ਕਰਕੇ ਅੱਗ ਲੱਗੀ ਹੈ ਪੰਡਾਲਾਂ ਦੇ ਵਿੱਚ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਬਚਾਅ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਸ ਵਿੱਚ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਵਾਰ ਫਿਰ ਤੀਜੀ ਘਟਨਾ ਜਿਹੜੀ ਮਹਾਕੁੰਭ ਦੇ ਵਿੱਚ ਵਾਪਰ ਗਈ ਹੈ ਅੱਗ ਲੱਗਣ ਦੀ। ਤੁਹਾਨੂੰ ਦੱਸ ਦਈਏ ਕਿ ਮਹਾਕੁੰਭ ਮੇਲਾ ਖੇਤਰ 'ਚ ਇੱਕ ਵਾਰ ਮੁੜ ਅੱਗ ਲੱਗ ਗਈ ਹੈ। ਸ਼ੰਕਰਾਚਾਰਿਆ ਮਾਰਗ ਦੱਸਿਆ ਜਾ ਰਿਹਾ ਹੈ, ਜਿਸ ਦੇ ਸੈਕਟਰ 18 'ਚ ਕਈ ਜਿਹੜੇ ਪੰਡਾਲ ਬਣੇ ਸੀ ਉਹ ਸੜ ਗਏ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਹਫੜਾ ਤਫੜੀ ਮਚੀ ਹੋਈ ਹੈ, ਗੱਡੀਆਂ ਪਹੁੰਚ ਚੁੱਕੀਆਂ ਨੇ। ਉੱਥੇ ਚਾਰੇ ਪਾਸੇ ਜਿਹੜਾ ਇਲਾਕਾ ਹੈ ਸੀਲ ਕਰ ਦਿੱਤਾ ਗਿਆ ਹੈ, ਬੈਰੀਕੇਡਿੰਗ ਲਗਾ ਦਿੱਤੀ ਗਈ ਹੈ ਤੇ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਗਈਆਂ ਨੇ, ਅੱਗ ਬੁਝਾਉਣ ਦਾ ਕੰਮ ਜਾਰੀ ਹੈ। ਹਾਲਾਂਕਿ ਅੱਗ ਕਿਹੜੇ ਕਾਰਨਾਂ ਕਰਕੇ ਲੱਗੀ ਹੈ, ਫਿਲਹਾਲ ਕੁਝ ਕਲੀਅਰ ਸਾਹਮਣੇ ਨਹੀਂ ਆ ਪਾ ਰਿਹਾ। ਉਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ 19 ਜਨਵਰੀ ਨੂੰ ਅੱਗ ਲੱਗ ਗਈ ਸੀ ਮਹਾਕੁੰਭ ਦੇ ਵਿੱਚ। ਉਸ ਸਮੇਂ ਗੀਤਾ ਪ੍ਰੈਸ ਦੇ 180 ਕਾਟੇਜ ਸੜ ਗਏ ਸਨ ਤੇ ਉਸ ਅੱਗ ਲੱਗਣ ਦੇ ਕਾਰਨ ਵੀ ਕਾਫੀ ਜਿਹੜਾ ਕਿ ਭਾਰੀ ਨੁਕਸਾਨ ਹੋਇਆ ਸੀ। ਮਹਾਕੁੰਭ ਦਾ 26ਵਾਂ ਦਿਨ ਚੱਲ ਰਿਹਾ। ਸ਼ੁੱਕਰਵਾਰ ਨੂੰ ਸੰਗਮ 'ਚ ਸ਼ਰਧਾਲੂਆਂ ਦੀ ਭੀੜ ਹੈ। ਕੱਲ ਯਾਨੀ ਸ਼ਨੀਵਾਰ ਤੇ ਐਤਵਾਰ ਨੂੰ ਹੋਰ ਭੀੜ ਜਿਹੜੀ ਕਿ ਵੱਧ ਸਕਦੀ ਹੈ, ਕਿਉਂਕਿ ਦੁਨੀਆ ਭਰ ਤੋਂ ਜਿਹੜੇ ਸ਼ਰਧਾਲੂ ਨੇ ਮਹਾਕੁੰਭ ਦੇ ਵਿੱਚ ਪਹੁੰਚ ਰਹੇ ਨੇ। ਤੇ ਬੀਤੇ ਕੁਝ ਦਿਨ ਪਹਿਲਾਂ ਜਦੋਂ ਭਾਜੜ ਮਚੀ ਸੀ, ਉਸ ਤੋਂ ਬਾਅਦ ਵੀ ਕਾਫੀ ਜਿਹੜੀ ਮੈਨੇਜਮੈਂਟ ਉੱਤੇ ਸਵਾਲ ਖੜੇ ਕੀਤੇ ਗਏ। ਉਸ ਤੋਂ ਬਾਅਦ ਜਿਹੜੇ ਸੁਰੱਖਿਆ ਬਲ ਨੇ ਉਹਨਾਂ ਨੂੰ ਤੈਨਾਤ ਕੀਤਾ ਗਿਆ ਭਾਰੀ ਗਿਣਤੀ 'ਚ ਤੇ ਕਾਫੀ ਜਿਹੜੀ ਰਿਸਟ੍ਰਿਕਸ਼ਨਸ ਲਗਾ ਦਿੱਤੀਆਂ ਗਈਆਂ ਨੇ, ਮਨਾਹੀ ਕੀਤੀ ਗਈ ਹੈ ਸ਼ਰਧਾਲੂਆਂ ਦੀ ਜ਼ਿਆਦਾ ਭੀੜ ਨੂੰ ਇਕੱਠੇ ਨਾ ਕਰਨ ਤੇ। ਇਸ ਤੋਂ ਤੇ ਤੁਹਾਨੂੰ ਦੱਸ ਦਈਏ ਕਿ ਭੀੜ ਦੇ ਹਿਸਾਬ ਨਾਲ ਪੁਲਿਸ ਯੋਜਨਾ 'ਚ ਵੀ ਤਬਦੀਲੀ ਕੀਤੀ ਜਾ ਰਹੀ ਹੈ ਹੁਣ ਪ੍ਰਸ਼ਾਸਨ ਵੱਲੋਂ ਤੇ ਲਗਾਤਾਰ ਯੂਪੀ ਪ੍ਰਸ਼ਾਸਨ ਵੱਲੋਂ ਵੀਡੀਓਜ਼ ਦੁਆਰਾ ਸਮੇਂ-ਸਮੇਂ ਤੇ ਜਾਂਚ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਹਰ ਇੱਕ ਪਹਿਲੂ ਉੱਤੇ ਮਹਾਕੁੰਭ ਦੇ ਵਿੱਚ ਜਿਹੜਾ ਵੀ ਕੋਈ ਵਾਪਰ ਰਿਹਾ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਅਨੁਸਾਰ ਮਹਾਕੁੰਭ 'ਚ 13 ਜਨਵਰੀ ਤੋਂ ਹੁਣ ਤੱਕ 40 ਕਰੋੜ ਸ਼ਰਧਾਲੂ ਇਸ਼ਨਾਨ ਕਰ ਚੁੱਕੇ ਹਨ ਤੇ ਅਜੇ ਮੇਲਾ 19 ਦਿਨ ਹੋਰ ਚੱਲੇਗਾ। ਤੇ ਇੱਕ ਵਾਰ ਫਿਰ ਜਿਹੜਾ ਤੀਜੀ ਘਟਨਾ ਵਾਪਰ ਗਈ ਹੈ ਮਹਾਕੁੰਭ ਦੇ ਵਿੱਚ। ਉਸ ਤੋਂ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ, ਉਸ ਤੋਂ ਬਾਅਦ ਜਿਹੜੀ ਭਾਜੜ ਮਚ ਗਈ ਸੀ, ਇੱਕ ਵਾਰ ਫਿਰ ਅੱਗ ਲੱਗਣ ਦੀ ਜਿਹੜੀ ਘਟਨਾ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਕਾਫੀ ਭਿਆਨਕ ਜਿਹੜੀ ਅੱਗ ਲੱਗੀ ਹੋਈ ਹੈ ਤੇ ਫਿਲਹਾਲ ਇਸ ਦੇ ਵਿੱਚ ਰਾਹਤ ਜਿਹੜੀ ਹੈ, ਬਚਾਅ ਕਾਰਜ ਜਾਰੀ ਹੈ। ਉੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।